ਆਪਾਂ ਜੱਦੀ ਪਰਿਵਾਰ ਤੋਂ ਪਹਿਲਾਂ ਹਵਾਈ ਜਹਾਜ਼ ਊਠਾਂ ਤੇ ਆਉਂਦੇ ਰਹੇ ਜੀ, ਤੇ ਹੁਣ ਗੱਡੀਆਂ ਚੱਲ ਪਈਆਂ ਜੀ। ਉਹਨਾਂ ਨੂੰ ਸ਼ੌਂਕ ਫੇਰ ਜਾਪਿਆ, ਹਾਥੀਆਂ ਊਠਾਂ ਤੇ ਆਉਣ ਲੱਗ ਪਏ ਜੀ ਆਪਾਂ।
ਅੱਜ ਕਿਵੇਂ ਦਾ
ਸ਼ੌਂਕ ਪੂਰਾ ਕਰਦੇ ਆ।
ਕਿਵੇਂ ਦਾ ਮਹਿਸੂਸ ਹੋ ਰਿਹਾ ਅੱਜ?
ਬਹੁਤ ਵਧੀਆ ਜੀ, ਬਹੁਤ ਵਧੀਆ।
ਵਿਲੱਖਣ?
ਰਾਜੇ ਰਾ- ਰਾਜੇ ਮਹਾਰਾਜੇ ਰੀਤ ਸੀਗੀ, ਬੜੀ ਪੁਰਾਣੀ ਰੀਤ ਸੀ ਇਹ, ਰਾਜੇ ਮਹਾਰਾਜੇ ਚੱਲਦੀ ਆ ਰਹੀ ਆ। ਇਹ ਹੁਣ ਤੱਕ ਉਹੀ ਚੱਲਦਾ, ਅ, ਹੁਣ ਹੀ ਦੁਬਾਰਾ ਫਿਰ ਇਹੀ ਸ਼ੁਰੂ ਹੋਈ ਹੈ ਜੀ।
ਆਮ ਦੇਖਿਆ ਕਿ ਬੰਦ ਹੋ ਗਈ ਸੀ ਤੇ ਗੱਡੀਆਂ ਕਾਰਾਂ ਸ਼ੁਰੂ ਹੋ ਗਈਆਂ ਸੀ, ਪਰ ਅੱਜ ਫੇਰ ਤੁਸੀਂ
ਲੇਕਿਨ ਲੇਕਿਨ ਇਹ ਇਹ ਸਾਡੀ ਆਪਣੀ ਰੀਤ ਸੀ ਇਹ, ਬਿਲਕੁਲ ਜੀ, ਇਹ ਰੀਤ ਸੀ ਇਸ ਚੀਜ਼ ਦੀ ਤੇ ਇਹ ਰੀਤ ਪੂਰੀ ਕੀਤੀ ਹੈ ਜੀ।
ਤੁਹਾਡਾ ਕੀ ਲੱਗਦਾ ਸਤਨਾਮ?
ਹਾਂਜੀ, ਮੇਰਾ ਇਹ ਆਪਣੇ ਅ, ਨਹੀਂ ਨਹੀਂ, ਮੇਰਾ ਸਾਲੇ ਦਾ ਬੇਟਾ ਜੀ ਮੇਰੇ।
ਮੇਰਾ ਨਾਮ ਹੈਪੀ ਪੱਤੂ ਹੈ ਜੀ, ਸ਼ਹਿਰ ਬਟਾ। ਹਾਂਜੀ, ਇਹ ਮੇਰੇ ਚਾਚੇ ਦਾ ਬੇਟਾ ਹੈ ਜੀ।
ਹਾਂਜੀ।
ਸਾਡਾ ਸ਼ੁਰੂ ਤੋਂ ਸ਼ੌਂਕ ਹੈ ਜੀ ਹਾਥੀਆਂ ਤੇ ਊਠਾਂ ਤੇ, ਮਤਲਬ ਸਾਡਾ ਸੱਭਿਆਚਾਰ ਕੀ ਵੀ ਇਦਾਂ ਹੀ ਆਉਣਾ ਹੀ ਆਉਣਾ ਜੀ।
ਅੱਛਾ।
ਤੇ ਬੜੀ ਖੁਸ਼ੀ ਹੋਈ ਹੈ ਜੀ ਜਿਹੜਾ ਆਪਣਾ ਹੀ ਪੁਰਾ- ਪੁਰਾ- ਪੁਰਾਣਾ ਕਲਚਰ ਜਿਹੜਾ ਅਸੀਂ ਫੇਰ ਦੁਬਾਰਾ ਚਾਲੂ ਕੀਤਾ। ਇਹ ਸਾਡਾ ਮਹਾਰਾਜਿਆਂ ਤੋਂ ਸਾਂਝੀ
ਰਾਜੇ ਮਹਾ- ਨਹੀਂ ਨਹੀਂ, ਰਾਜੇ ਮਹਾਰਾਜ
ਵਿਆਹ ਸੀ ਤੇ ਮੈਂ ਪਹਿਲੀ ਵਾਰੀ ਮੈਂ ਕਿਹਾ ਵੀ ਮੈਨੂੰ ਸ਼ੌਂਕ ਆ, ਸ਼ੌਂਕ ਕਰਨਾ ਮੈਂ ਪੂਰਾ ਵੀ ਹੱਥ ਕਰਦੇ ਤੇ ਊਠਾਂ ਤੇ ਬਰਾਤ ਸਾਡੀ।
ਹਾਂਜੀ। ਬੇਟੇ ਦਾ ਕੀ ਨਾਮ ਆ?
ਹਾਂਜੀ।
ਬੇਟੇ ਦਾ ਕੀ ਨਾਮ ਆ?
ਬੇਟੇ ਦਾ ਸਤਨਾਮ ਸਿੰਘ।
ਹਾਂਜੀ।
ਹਾਂਜੀ।